ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਆਸਾ ਰਾਗ ਦੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 407 ਅਤੇ 408 ਦੇ ਉੱਪਰ ਸ਼ੋਭਾਇਮਾਨ ਹੈ। ਬੜਾ ਪਿਆਰਾ ਸ਼ਬਦ ਹੈ ਗੁਰੂ ਪਿਆਰਿਓ। ਗੁਰੂ ਅਰਜਨ ਸਾਹਿਬ ਮਹਾਰਾਜ ਰਹਾਉ ਦੇ ਬੰਦ ਵਿੱਚ ਬਖਸ਼ਿਸ਼ ਕਰਦੇ ਹਨ, ਕਹਿੰਦੇ ਉਹ ਨੇਹ ਨਵੇਲਾ। ਨੇਹ ਦਾ ਭਾਵ ਹੁੰਦਾ ਪਿਆਰ, ਨਵੇਲੇ ਦਾ ਭਾਵ ਹੁੰਦਾ ਨਵਾਂ, ਜਿਹੜਾ ਕਦੇ ਪੁਰਾਣਾ ਨਾ ਹੁੰਦਾ ਹੋਵੇ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਉਹ ਪਿਆਰ ਹਮੇਸ਼ਾ ਹੀ ਨਵਾਂ ਰਹਿੰਦਾ ਹੈ, ਕਦੇ ਪੁਰਾਣਾ ਨਹੀਂ ਹੁੰਦਾ। ਕਿਹੜਾ? ਆਪਣੇ ਪ੍ਰੀਤਮ ਸਿਉ ਲਾਗ ਰਹੈ। ਜਿਹੜਾ ਪਿਆਰ ਆਪਣੇ ਪ੍ਰੀਤਮ ਭਾਵ ਉਸ ਅਕਾਲ ਪੁਰਖ ਦੇ ਨਾਲ ਲੱਗਿਆ ਰਵੇ, ਬਣਿਆ ਰਵੇ। ਦੁਨਿਆਵੀ ਪਿਆਰ ਨੇ ਜਿਹੜੇ ਕਿਸੇ ਵੀ ਵਸਤੂ ਦੇ ਜਿਹੜੇ ਪਿਆਰ ਨੇ, ਮਾਇਆ ਦੇ ਪਿਆਰ ਕਹਿ ਲਓ, ਮਾਇਆ ਦੇ ਵਿੱਚ ਪਰਿਵਾਰ ਵੀ ਆਉਂਦਾ ਹੈ, ਧੀਆਂ ਪੁੱਤ ਵੀ ਆਉਂਦੇ ਨੇ, ਜ਼ਮੀਨ ਵੀ ਆਉਂਦੀ ਹੈ, ਕਾਰੋਬਾਰ ਵੀ ਆਉਂਦਾ, ਹਰ ਇੱਕ ਚੀਜ਼ ਆਉਂਦੀ ਹੈ, ਪਤੀ ਪਤਨੀ ਭਾਵ ਸਾਰੇ ਰਿਸ਼ਤੇ ਆਉਂਦੇ ਨੇ। ਦੁਨਿਆਵੀ ਜਿਹੜੇ ਪਿਆਰ ਨੇ ਨਾ, ਜ਼ਿੰਦਗੀ ਦੇ ਕਿਸੇ ਨਾ ਕਿਸੇ ਪੜਾਅ ਤੇ ਜਾ ਕੇ ਆਪਾਂ ਨੂੰ ਇਹ ਪਿਆਰ ਵੀ ਝੂਠ ਜਾਂ ਪੁਰਾਣੇ ਮਹਿਸੂਸ ਹੋਣ ਲੱਗ ਪੈਂਦੇ ਨੇ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਉਹ ਨੇਹ ਨਵੇਲਾ, ਉਹ ਪਿਆਰ ਬਿਲਕੁਲ ਨਵਾਂ ਰਹਿੰਦਾ ਹੈ, ਆਪਣੇ ਪ੍ਰੀਤਮ ਸਿਉ ਲਾਗ ਰਹੈ, ਜਿਹੜਾ ਆਪਣੇ ਪ੍ਰੀਤਮ ਉਸ ਅਕਾਲ ਪੁਰਖ ਨਾਲ ਬਣਿਆ ਹੋਵੇ। ਗੁਰੂ ਪਿਆਰਿਓ, ਬਹੁਤ ਵਾਰ ਆਪਾਂ ਇਹ ਬੇਨਤੀ ਵੀ ਕੀਤੀ ਹੈ ਕਿ ਜਿਹੜਾ ਮਨੁੱਖ ਆਪਣੀ ਜਵਾਨੀ ਨੂੰ ਸਾਂਭ ਲੈਂਦਾ ਹੈ ਨਾ, ਉਹ ਮਨੁੱਖ ਹੀ ਬੁਢੇਪੇ ਦੇ ਵਿੱਚ ਜਾ ਕੇ ਜ਼ਿਆਦਾ ਸੁਖੀ ਰਹਿੰਦਾ, ਸੌਖਾ ਰਹਿੰਦਾ ਜ਼ਿੰਦਗੀ ਦੇ ਵਿੱਚ। ਕਿਉਂਕਿ ਜਦੋਂ ਆਪਾਂ ਗੁਰਬਾਣੀ ਦਾ ਇੱਕ ਸ਼ਬਦ ਪੜ੍ਹਦੇ ਹਾਂ, ਤਵੱਜੋ ਦੇ ਕੇ ਬੇਨਤੀ ਸੁਣਿਓ ਸਾਧ ਸੰਗਤ, ਗੁਰੂ ਸਾਹਿਬ ਕਹਿੰਦੇ ਕਈ ਵਾਰ ਨਾ ਬੰਦਾ ਬਚਪਨ ਤੇ ਜਵਾਨੀ ਦੇ ਵਿੱਚ ਉਸ ਅਕਾਲ ਪੁਰਖ ਦੀ ਕਦੇ ਗੱਲ ਸੁਣਨੀ ਵੀ ਪਸੰਦ ਨਹੀਂ ਕਰਦਾ, ਉਹਦਾ ਨਾਮ ਜਪਣਾ ਤੇ ਦੂਰ ਦੀ ਗੱਲ ਹੈ। ਜਵਾਨੀ ਵਿੱਚ ਰੱਬ ਦੀ ਗੱਲ ਸੁਣਨੀ ਵੀ ਇਹਨੂੰ ਚੰਗੀ ਨਹੀਂ ਲੱਗਦੀ, ਰੱਬ ਦਾ ਨਾਮ ਜਪਣਾ ਤੇ ਦੂਰ ਦੀ ਗੱਲ ਹੈ।
ਇਸ ਹਾਲਤ ਵਿੱਚ ਪਾਤਸ਼ਾਹ ਨੇ ਸ਼ਬਦ ਉਚਾਰਨ ਕੀਤਾ। ਕਹਿੰਦੇ, ਐ ਮਨੁੱਖ, ਜੇ ਤੂੰ ਜਵਾਨੀ ਦੇ ਵਿੱਚ ਉਸ ਅਕਾਲ ਪੁਰਖ ਦੀ ਸੰਭਾਲ ਨਹੀਂ ਕਰਦਾ, ਉਹਦਾ ਪਿਆਰ ਨਹੀਂ ਆਪਣੇ ਹਿਰਦੇ ਵਿੱਚ ਵਸਾਉਂਦਾ, ਤੇ ਬੁਢੇਪੇ ਦੇ ਵਿੱਚ ਜਾ ਕੇ ਪਤਾ ਕੀ ਹੁੰਦਾ? ਕਹਿੰਦੇ, ਨੈਣੋਂ ਨੀਰ ਬਹੈ, ਅੱਖਾਂ ਦੇ ਵਿੱਚੋਂ ਪਾਣੀ ਡਿੱਗਣ ਲੱਗ ਪੈਂਦਾ, ਕਮਜ਼ੋਰੀ ਹੋ ਜਾਂਦੀ ਹੈ ਸਰੀਰ ਵਿੱਚ। ਨੈਣੋਂ ਨੀਰ ਬਹੈ ਤਨ ਖੀਨਾ, ਤਨ ਮੈਨੇ ਸਰੀਰ, ਭਾਵ ਖੀਨਾ ਮਤਲਬ ਕਮਜ਼ੋਰ ਹੋ ਜਾਂਦਾ ਹੈ। ਨੈਣੋਂ ਨੀਰ ਬਹੈ ਤਨ ਖੀਨਾ ਭਏ ਕੇਸ ਦੁੱਧ ਵਾਨੀ, ਤੇ ਕੇਸ ਦੁੱਧ ਵਰਗੇ ਚਿੱਟੇ ਹੋਣ ਲੱਗ ਪੈਂਦੇ ਆ। ਰੁਦਾ ਕੰਠ ਸ਼ਬਦ ਨਹੀਂ ਉਚਰੈ। ਰੁਦੇ ਦਾ ਭਾਵ ਹੈ ਰੁਕ ਗਿਆ, ਕੰਠ ਮੈਨੇ ਗਲਾ। ਸ਼ਬਦ ਨਹੀਂ ਉਚਰੈ, ਬੁਢੇਪੇ ਦੇ ਵਿੱਚ ਆ ਕੇ ਗਲਾ ਵੀ ਆਵਾਜ਼ ਕੱਢਣਾ ਬੰਦ ਕਰ ਦਿੰਦਾ, ਗਲਾ ਵੀ ਸਾਥ ਨਹੀਂ ਦਿੰਦਾ। ਜਿਹੜੀ ਆਵਾਜ਼ ਬੰਦੇ ਦੀ ਜਵਾਨੀ ਵਿੱਚ ਆ, ਉਹ ਬੁਢੇਪੇ ਵਿੱਚ ਥੋੜਾ ਨਾ ਰਹਿੰਦੀ ਹੈ। ਰੁਦਾ ਕੰਠ ਸ਼ਬਦ ਨਹੀਂ ਉਚਰੈ, ਭਾਵ ਤੂੰ ਤੇਰੇ ਸਰੀਰ ਦੇ ਸਾਰੇ ਅੰਗ ਜਵਾਬ ਦੇਣ ਲੱਗ ਪਏ। ਤੇ ਤਾਂ ਹੀ ਪਾਤਸ਼ਾਹ ਨੇ ਕਿਹਾ ਸੀ ਨਾ, ਅਬ ਕਿਆ ਕਰਹਿ ਪਰਾਨੀ, ਵੀ ਹੁਣ ਤੂੰ ਇਸ ਜ਼ਿੰਦਗੀ ਦੇ ਪੜਾਅ ਤੇ ਆ ਕੇ ਕੀ ਕਰੇਗਾ? ਤੂੰ ਜਵਾਨੀ ਦੇ ਵਿੱਚ ਉਸ ਅਕਾਲ ਪੁਰਖ ਦੀ ਸੇਵਾ ਸੰਭਾਲ ਹੀ ਨਹੀਂ ਕੀਤੀ। ਅੰਧੁਲੇ ਕਿਆ ਪਾਇਆ ਜਗ ਆਏ, RAM ਹਿਰਦੈ ਨਹੀਂ ਗੁਰ ਕੀ ਸੇਵਾ, ਚਾਲੇ ਮੂਲ ਗਵਾਏ। ਭਾਵ ਹੁਣ ਤੇਰਾ ਸਰੀਰ ਸਾਥ ਨਹੀਂ ਦੇ ਰਿਹਾ ਤੇ ਜਵਾਨੀ ਵਿੱਚ ਤੂੰ ਰਸਾਂ ਦੇ ਵਿੱਚ ਇੰਨਾ ਵਿਅਸਤ ਸੀ ਤੇ ਤੂੰ ਉਸ ਮਾਲਕ ਦੇ ਪਿਆਰ ਨੂੰ ਸੰਭਾਲਣ ਦਾ ਯਤਨ ਹੀ ਨਹੀਂ ਕੀਤਾ, ਤੇ ਹੁਣ ਦੱਸ ਵੀ ਅੱਖਾਂ ਵੀ ਸਾਥ ਨਹੀਂ ਦੇ ਰਹੀਆਂ, ਜ਼ੁਬਾਨ ਵੀ ਸਾਥ ਨਹੀਂ ਦੇ ਰਹੀ, ਸਰੀਰ ਵੀ ਤੇਰਾ ਕੰਬਣ ਲੱਗ ਪਿਆ। ਭੂੰਡੀ ਚਾਲ ਚਰਨ ਕਰ ਖਿਸਰੇ, ਤੁਚਾ ਦੇਹ ਕਮਲਾਨੀ, ਤੇਰੀ ਚਾਲ ਭੂੰਡੀ ਵਾਂਗ ਵਿੰਗੀ ਟੇਢੀ ਹੋ ਗਈ। ਜਿਹੜਾ ਜਵਾਨੀ ਦੇ ਵਿੱਚ ਤੂੰ ਜਦੋਂ ਤੁਰਦਾ ਸੀ ਤੇ ਗਲੀਆਂ ਵੀ ਭੀੜੀਆਂ ਲੱਗਦੀਆਂ ਸੀ, ਤੂੰ ਇੰਨਾ ਚੌੜਾ ਹੋ ਹੋ ਕੇ ਤੁਰਦਾ ਸੀ, ਤੇ ਕਹਿੰਦੇ ਬੁਢੇਪੇ ਵਿੱਚ ਆ ਕੇ ਕੀ ਹੋਇਆ? ਭੂੰਡੀ ਚਾਲ, ਤੇਰੀ ਚਾਲ ਵੀ ਭੂੰਡੀ ਵਾਲੀ, ਭਾਵ ਕਦੇ ਸੱਜੇ ਕਦੇ ਖੱਬੇ, ਵਿੰਗੀ ਟੇਢੀ ਚਾਲ ਹੋ ਗਈ। ਭੂੰਡੀ ਚਾਲ ਚਰਨ ਕਰ ਖਿਸਰੇ, ਤੁਚਾ ਦੇਹ ਕਮਲਾਨੀ, ਤੇ ਤੇਰੀ ਦੇਹ ਤਵਚਾ ਚਮੜੀ ਕਮਲਾ ਗਈ ਐ, ਝੁਰੜੀਆਂ ਪੈ ਗਈਆਂ, ਹੱਡੀਆਂ ਦੇ ਨਾਲੋਂ ਮਾਸ ਵੱਖ ਹੋਣਾ ਆਰੰਭ ਹੋ ਗਿਆ। ਭਾਵ ਤੂੰ ਜਵਾਨੀ ਦੇ ਵਿੱਚ ਉਸ ਅਕਾਲ ਪੁਰਖ ਦੀ ਸੰਭਾਲ ਨਹੀਂ ਕੀਤੀ। ਤੇ ਬਾਬਾ ਫਰੀਦ ਸਾਹਿਬ ਦਾ ਨਾ ਇੱਕ ਬੜਾ ਪਿਆਰਾ ਬਚਨ ਆਉਂਦਾ ਹੈ। ਬਾਬਾ ਫਰੀਦ ਸਾਹਿਬ ਨੇ ਕਮਾਲ ਦੀ ਗੱਲ ਕੀਤੀ। ਫਰੀਦ ਸਾਹਿਬ ਕਹਿੰਦੇ, ਫਰੀਦਾ ਕਾਲੀ ਜਿਨੀ ਨਾ ਰਾਵਿਆ, ਸਾਰੇ ਕਿਰਪਾ ਕਰਿਓ। ਫਰੀਦਾ ਕਾਲੀ ਜਿਨੀ ਨਾ ਰਾਵਿਆ, ਕਾਲੀ ਦਾ ਭਾਵ ਜਦੋਂ ਤੇਰੇ ਕੇਸ ਕਾਲੇ ਸੀ, ਦਾੜ੍ਹਾ ਕਾਲਾ ਸੀ, ਉਦੋਂ ਤੂੰ ਉਸ ਅਕਾਲ ਪੁਰਖ ਨੂੰ ਪਿਆਰ ਨਹੀਂ ਕੀਤਾ, ਉਹਦੀ ਸੰਭਾਲ ਨਹੀਂ ਕੀਤੀ, ਗੁਰੂ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਨਹੀਂ ਕੀਤਾ। ਫਰੀਦਾ ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੈ ਕੋਏ। ਸਾਰੇ ਪੜੋ, ਧੌਲੀ ਰਾਵੈ। ਕੋਈ ਵਿਰਲਾ ਹੀ ਹੁੰਦਾ ਜਿਹੜਾ ਫਿਰ ਚਿੱਟੀ ਹੋਈ ਤੋਂ ਵੀ ਉਸ ਮਾਲਕ ਦੀ ਯਾਦ ਵਿੱਚ ਜੁੜਦਾ ਹੈ। ਕੋਈ ਵਿਰਲਾ ਕਿ ਇਹ ਨਹੀਂ ਕਿਹਾ ਵੀ ਚਿੱਟੀ ਹੋਈ ਤੋਂ ਕੋਈ ਜੁੜ ਨਹੀਂ ਸਕਦਾ। ਕਹਿੰਦੇ ਕੋਈ ਵਿਰਲਾ ਹੁੰਦਾ ਜਿਹੜਾ ਚਿੱਟੀ ਹੋਈ ਤੋਂ ਭਾਵ ਬੁਢੇਪੇ ਦੇ ਵਿੱਚ ਜਾ ਕੇ ਉਸ ਅਕਾਲ ਪੁਰਖ ਦੇ ਨਾਲ ਜੁੜਦਾ ਹੈ। ਕਰ ਸਾਈਂ ਸਿਉ ਪਿਰਹੜੀ, ਕਰੋ ਸਾਰੇ ਕਿਰਪਾ, ਕਰ ਸਾਈਂ ਸਿਉ ਪਿਰਹੜੀ ਰੰਗ ਨਵੇਲਾ ਹੋਏ। ਇਸ ਕਰਕੇ ਕਹਿੰਦੇ ਕਾਲੀ ਧੌਲੀ ਜਦੋਂ ਜਵਾਨੀ ਹੈ ਨਾ, ਉਦੋਂ ਹੀ ਉਸ ਅਕਾਲ ਪੁਰਖ ਦੇ ਪਿਆਰ ਵਿੱਚ ਆਪਣੇ ਆਪ ਨੂੰ ਬੰਨ੍ਹ ਲੈ, ਉਦੋਂ ਹੀ ਆਪਣੇ ਆਪ ਦੀ ਸੰਭਾਲ ਕਰ। ਕਰ ਸਾਈਂ ਸਿਉ ਪਿਰਹੜੀ, ਉਸ ਸਾਈਂ ਦੇ ਨਾਲ ਆਪਣਾ ਪਿਆਰ ਪਾ, ਉਸ ਸਾਈਂ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ, ਰੰਗ ਨਵੇਲਾ ਹੋਏ। ਤੇਰੀ ਜ਼ਿੰਦਗੀ ਦੇ ਵਿੱਚ ਅਕਾਲ ਪੁਰਖ ਦੇ ਪਿਆਰ ਦਾ ਰੰਗ ਹਮੇਸ਼ਾ ਹੀ ਨਵੇਲਾ ਭਾਵ ਨਵਾਂ ਰਵੇਗਾ। ਬੋਲੋ ਸਤਨਾਮ ਵਾਹਿਗੁਰੂ। ਭਾਵ ਫਿਰ ਨਾਨਕ ਭਗਤਾਂ ਸਦਾ ਵਿਗਾਸ ਵਾਲੀ ਗੱਲ ਬਣੀ ਰਵੇਗੀ। ਭਾਵ ਜਿਹੜਾ ਖੇੜਾ ਜਵਾਨੀ ਦੇ ਵਿੱਚ ਰਹਿੰਦਾ, ਫਿਰ ਉਹੀ ਖੇੜਾ ਗੁਰੂ ਪਿਆਰਿਓ ਬੁਢੇਪੇ ਦੇ ਵਿੱਚ ਜਾ ਕੇ ਵੀ ਕਾਇਮ ਰਹਿੰਦਾ ਹੈ। ਜੇ ਜਵਾਨੀ ਦੇ ਵਿੱਚ ਉਸ ਅਕਾਲ ਪੁਰਖ ਦੇ ਸਿਧਾਂਤ ਨੂੰ ਸਾਂਭਿਆ ਹੋਵੇ। ਤੇ ਨਾਲ ਹੀ ਗੁਰੂ ਅਮਰਦਾਸ ਮਹਾਰਾਜ ਨੇ ਨਾ ਬਾਬਾ ਫਰੀਦ ਸਾਹਿਬ ਦੇ ਸ਼ਲੋਕਾਂ ਦੇ ਨਾਲ ਹੀ ਆਪਣਾ ਸ਼ਲੋਕ ਉਚਾਰਨ ਕੀਤਾ। ਕਹਿਣ ਲੱਗੇ, ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ। ਕਈ ਵਾਰ ਆਪਣੇ ਮਨ ਵਿੱਚ ਇਹ ਖਿਆਲ ਆ ਜਾਂਦਾ ਹੈ ਕਿ ਸ਼ਾਇਦ ਵੀ ਧੌਲੀ ਦਾੜ੍ਹੀ ਹੋਏ ਤੋਂ, ਬੁਢੇਪੇ ਦੇ ਵਿੱਚ ਜਾਇਆਂ ਤੋਂ ਉਹ ਰੱਬ ਬਿਲਕੁਲ ਹੀ ਨਹੀਂ ਮਿਲਦਾ। ਕਹਿੰਦੇ ਇਹ ਗੱਲ ਵੀ ਨਹੀਂ ਹੈ। ਉਹ ਅਕਾਲ ਪੁਰਖ ਹੈ ਜਿਹੜਾ, ਕਹਿੰਦੇ ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ। ਉਹ ਸਾਹਿਬ ਸਦਾ ਹੀ ਹੈ, ਚਾਹੇ ਦਾੜ੍ਹਾ ਤੇਰਾ ਕਾਲਾ ਹੈ, ਚਾਹੇ ਦਾੜ੍ਹਾ ਤੇਰਾ ਚਿੱਟਾ ਹੈ, ਭਾਵ ਚਾਹੇ ਤੂੰ ਜਵਾਨੀ ਦੇ ਵਿੱਚ ਹੈ, ਚਾਹੇ ਤੂੰ ਬੁਢੇਪੇ ਦੇ ਵਿੱਚ ਹੈ। ਬਸ ਲੋੜ ਇਹ ਹੈ, ਇੱਕ ਵਾਰੀ ਸਾਰੇ ਕਿਰਪਾ ਕਰੋ, ਜੇ ਕੋ ਚਿੱਤ ਕਰੇ, ਜੇ ਕੋ ਚਿੱਤ, ਜੇ ਕੋ ਚਿੱਤ ਕਰੇ, ਜੇਕਰ ਕੋਈ ਮਨੁੱਖ ਆਪਣੇ ਚਿੱਤ ਤੋਂ ਉਸ ਅਕਾਲ ਪੁਰਖ ਨੂੰ ਪਿਆਰ ਕਰੇ ਤੇ ਗੁਰੂ ਪਿਆਰਿਓ ਚਾਹੇ ਜਵਾਨੀ ਹੋਵੇ ਚਾਹੇ ਬੁਢੇਪਾ ਹੋਵੇ, ਉਹਦੇ ਪਿਆਰ ਨੂੰ ਹਾਸਲ ਕਰ ਲੈਂਦਾ। ਪਰ ਵਿਰਲੇ ਨੇ ਜਿਹੜੇ ਜਵਾਨੀ ਜਿਨ੍ਹਾਂ ਨੇ ਨਾ ਸਾਂਭੀ ਹੋਵੇ ਤੇ ਬੁਢੇਪੇ ਦੇ ਵਿੱਚ ਜਾ ਕੇ ਉਸ ਅਕਾਲ ਪੁਰਖ ਦੇ ਪਿਆਰ ਦੀ ਪ੍ਰਾਪਤੀ ਹੋ ਸਕੇ, ਇਦਾਂ ਦੇ ਵਿਰਲੇ ਨੇ ਗੁਰੂ ਪਿਆਰਿਓ। ਜਿਨ੍ਹਾਂ ਨੇ ਜਵਾਨੀ ਸਾਂਭੀ ਉਹਨਾਂ ਨੇ ਹੀ ਬੁਢੇਪੇ ਦੇ ਵਿੱਚ ਵੀ ਆਪਣੇ ਇਸ ਪਿਆਰ ਨੂੰ ਬਰਕਰਾਰ ਰੱਖਿਆ। ਉਸ ਅਕਾਲ ਪੁਰਖ ਦੇ ਨਾਲ ਬੁਢੇਪੇ ਵਿੱਚ ਜਾ ਕੇ ਵੀ ਇੱਕ ਮਿੱਕ ਹੋ ਕੇ ਰਹੇ ਆ। ਤੇ ਹੋ ਸਕਦਾ ਭਾਈ ਗੁਰਦਾਸ ਜੀ ਦੀ ਉਦਾਹਰਨ ਤੁਹਾਨੂੰ ਵੀ ਯਾਦ ਆ ਰਹੀ ਹੋਵੇ। ਭਾਈ ਗੁਰਦਾਸ ਜੀ ਨੇ ਵੀ ਇਹ ਗੱਲ ਕਹੀ ਗੁਰੂ ਪਿਆਰਿਓ, ਕਿ ਸਮਾਂ ਰਹਿੰਦਿਆਂ ਸਾਨੂੰ ਉਸ ਅਕਾਲ ਪੁਰਖ ਦੇ ਸਿਧਾਂਤ ਦੀ ਨਾ ਸੰਭਾਲ ਕਰਨੀ ਚਾਹੀਦੀ ਹੈ। ਸਮਾਂ ਰਹਿੰਦਿਆਂ। ਜਦੋਂ ਅਸੀਂ ਇਹ ਗੱਲ ਕਹਿੰਦੇ ਆ ਨਾ ਵੀ ਕੋਈ ਗੱਲ ਨਹੀਂ, ਅਜੇ ਤਾਂ ਉਮਰ ਬਹੁਤ ਜ਼ਿਆਦਾ ਪਈ ਹੈ, ਬੱਚਿਆਂ ਦਾ ਵਿਆਹ ਕਰਾਂਗੇ, ਬੁਢੇਪੇ ਦੇ ਵਿੱਚ ਜਾ ਕੇ ਰੱਬ ਦਾ ਨਾਮ ਜਪਾਂਗੇ। ਰੱਬ ਦਾ ਨਾਮ ਤੇ ਜਪਣਾ ਹੀ ਬੁਢੇਪੇ ਵਿੱਚ ਜਾ ਕੇ ਪੈਂਦਾ ਚਾਹੀਦਾ। ਗੁਰੂ ਪਿਆਰਿਓ, ਜੇ ਜਵਾਨੀ ਵਿੱਚ ਕਦੇ ਰੱਬ ਵੱਲ ਮੂੰਹ ਕਰਿਆ ਹੋਏਗਾ, ਉਸ ਅਕਾਲ ਪੁਰਖ ਵੱਲ ਮੂੰਹ ਕਰਿਆ ਹੋਏਗਾ, ਫੇਰ ਹੀ ਜਾ ਕੇ ਬੁਢੇਪੇ 'ਚ ਯਾਦ ਆਏਗਾ ਨਾ। ਤੇ ਨਹੀਂ ਤੇ ਇੱਥੇ ਦੁਨੀਆ ਵਿੱਚ ਅਨੇਕਾਂ ਬੁਢੇਪੇ ਵੀ ਇਦਾਂ ਗੁਰੂ ਪਿਆਰਿਓ ਖਾਲੀਆਂ ਦੇ ਵਿੱਚ, ਨਾਲੀਆਂ ਦੇ ਵਿੱਚ ਰੁਲਦੇ ਵੇਖੇ ਗਏ ਆ। ਆਪਾਂ ਕਹਿ ਦਿੰਦੇ ਆ ਨਾ ਕਿ ਕੋਈ ਗੱਲ ਨਹੀਂ ਭਾਈ, ਹੁਣ ਤੇ ਚਿੱਟੀ ਆ ਗਈ, ਫਲਾਨਾ ਸਿਆਣਾ ਹੋ ਗਿਆ। ਚਿੱਟੀ ਆਉਣੀ ਸਿਆਣਪ ਦੀ ਨਿਸ਼ਾਨੀ ਨਹੀਂ ਹੈ ਗੁਰੂ ਪਿਆਰਿਓ। ਦਾੜੇ ਦਾ ਚਿੱਟਾ ਹੋ ਜਾਣਾ ਤਾਂ ਕੁਦਰਤ ਦਾ ਨਿਜ਼ਮ ਹੈ। ਚਾਹੇ ਕੋਈ ਜਵਾਨੀ ਵਿੱਚ ਰੱਬ ਨੂੰ ਯਾਦ ਕਰਦਾ ਹੈ, ਚਾਹੇ ਕੋਈ ਜਵਾਨੀ ਵਿੱਚ ਰੱਬ ਨੂੰ ਯਾਦ ਨਹੀਂ ਕਰਦਾ, ਦਾੜੀ ਦੋਨਾਂ ਦੀ ਚਿੱਟੀ ਹੋ ਜਾਣੀ ਹੈ ਗੁਰੂ ਪਿਆਰਿਓ। ਇਹ ਤੇ ਉਸ ਕੁਦਰਤ ਦਾ ਨਿਜ਼ਮ ਆ। ਕਈ ਵਾਰ ਅਸੀਂ ਇਹ ਅੰਦਾਜ਼ਾ ਲਾ ਦਿੰਦੇ ਆ ਵੀ ਐਵੇਂ ਥੋੜਾ ਇਹ ਦਾੜੀ ਚਿੱਟੀ ਹੋ ਗਈ। ਭਾਈ, ਇਹਦਾ ਚਿੱਟੀ ਹੋਣ ਦੇ ਨਾਲ ਕੋਈ ਸਿਆਣਪ ਦਾ ਮਤਲਬ ਨਹੀਂ ਹੈ। ਗੁਰੂ ਸਾਹਿਬ ਨੇ ਬਾਣੀ ਵਿੱਚ ਇੱਕ ਸ਼ਬਦ ਇਹ ਵੀ ਉਚਾਰਨ ਕੀਤਾ ਹੋਇਆ, ਤੁਹਾਡੇ ਯਾਦ ਹੋਵੇ, ਕਹਿੰਦੇ ਜੇ ਚਿੱਟੀ ਵੀ ਹੋ ਗਈ ਹੈ, ਰੱਖੀ ਵੀ ਬੈਠਾ ਹੈ, ਪਰ ਦਾੜੀ ਸੱਚੀ ਸੱਚੀ ਉਹ ਗਿਣੀ ਜਾਂਦੀ ਹੈ ਜੇ ਗੁਰੂ ਦੇ ਨਾਲ ਜੁੜੀ ਵੀ ਹੋਵੇ। ਸੇ ਦਾੜੀਆਂ ਸੱਚੀਆਂ ਜੇ ਗੁਰ ਚਰਨੀ ਲਗਨ। ਦਾੜੀ ਪ੍ਰਵਾਨ ਵੀ ਉਹੀ ਹੈ ਜਿਹੜੀ ਗੁਰੂ ਦੇ ਦਰ ਤੇ ਜੁੜੀ ਹੋਈ ਹੈ ਪਿਆਰੇ। ਇਹ ਨਹੀਂ ਵੀ ਦਾੜਾ ਵੀ ਰੱਖਿਆ ਪਰ ਗੁਰੂ ਦੇ ਦਰ ਨਾਲ ਨਹੀਂ ਜੁੜਿਆ ਤੇ ਫਿਰ ਚਿੱਟਾ ਦਾੜਾ ਹੋ ਜਾਣਾ, ਇਹ ਤਾਂ ਇੱਕ ਕੁਦਰਤ ਦਾ ਨਿਜ਼ਮ ਹੈ, ਉਸ ਅਕਾਲ ਪੁਰਖ ਦਾ ਇੱਕ ਨਿਜ਼ਮ ਹੈ, ਸਾਜੀ ਹੋਈ ਕੁਦਰਤ ਦਾ ਇੱਕ ਨਿਜ਼ਮ ਹੈ ਵੀ ਤੂੰ ਐਵੇਂ ਕਹਿੰਦਾ ਫਿਰ ਵੀ ਮੇਰਾ ਦਾੜਾ ਐਵੇਂ ਤਾਂ ਨਹੀਂ ਚਿੱਟਾ ਹੋ ਗਿਆ। ਜੇ ਦਾੜਾ ਅਜੇ ਵੀ ਸ਼ਰਾਬ ਦੇ ਪਿਆਲਿਆਂ ਵਿੱਚ ਭਿੱਜਦਾ ਹੈ ਤੇ ਕਹਿਣਾ ਪਵੇਗਾ ਸੱਚੀ ਤੇਰਾ ਦਾੜਾ ਐਵੇਂ ਚਿੱਟਾ ਹੋਇਆ ਹੈ। ਬੋਲੋ ਸਤਨਾਮ, ਐਵੇਂ ਚਿੱਟਾ ਹੋਇਆ। ਸਿੱਖਿਆ ਤੂੰ ਅਜੇ ਵੀ ਜ਼ਿੰਦਗੀ ਵਿੱਚ ਕੁਝ ਵੀ ਨਹੀਂ ਹੈ। ਖੈਰ, ਗੁਰੂ ਕਿਰਪਾ ਕਰੇ। ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ। ਤੇ ਭਾਈ ਗੁਰਦਾਸ ਜੀ ਨੇ ਵੀ ਕਿਹਾ ਵੀ ਸਮਾਂ ਰਹਿੰਦਿਆਂ ਉਸ ਮਾਲਕ ਦੀ ਸੰਭਾਲ ਕਰਿਆ ਕਰ, ਉਸ ਅਕਾਲ ਪੁਰਖ ਦੀ ਸੰਭਾਲ ਕਰਿਆ ਕਰ। ਦੋ ਉਦਾਹਰਨਾਂ ਦਿੱਤੀਆਂ ਨੇ ਭਾਈ ਗੁਰਦਾਸ ਜੀ ਨੇ। ਭਾਈ ਗੁਰਦਾਸ ਜੀ ਕਹਿੰਦੇ ਜੈਸੇ ਘਰ ਲਾਗੈ ਆਗ। ਕਹਿੰਦੇ ਇੱਕ ਪਰਿਵਾਰ ਸੁੱਤਾ ਪਿਆ, ਪਰਿਵਾਰ ਦੇ ਸਾਰੇ ਜੀ ਆਰਾਮ ਕਰਦੇ ਪਏ ਨੇ, ਵਿਸ਼ਰਾਮ ਕਰ ਰਹੇ ਆ, ਤੇ ਪਰਿਵਾਰ ਸੁੱਤਾ ਪਿਆ ਤੇ ਘਰ ਵਿੱਚ ਨਾ ਅੱਗ ਲੱਗ ਗਈ। ਜੈਸੇ ਘਰ ਲਾਗੈ ਆਗ, ਘਰ ਵਿੱਚ ਅੱਗ ਲੱਗ ਗਈ। ਜਾਗ, ਅੱਗ ਲੱਗੀ ਤੋਂ ਪਰਿਵਾਰ ਦੇ ਮੈਂਬਰਾਂ ਨੂੰ ਜਾਗ ਆਈ। ਕੋਈ ਰਸੋਈ ਵੱਲ ਭੱਜਦਾ ਹੈ, ਕੋਈ ਵਿਹੜੇ ਵੱਲ ਭੱਜਦਾ ਹੈ, ਕੋਈ ਕਿੱਧਰ ਭੱਜਦਾ ਹੈ, ਕਿਸੇ ਪਾਸਿਓਂ ਪਾਣੀ ਦੀ ਬੂੰਦ ਤੱਕ ਨਹੀਂ ਮਿਲਦੀ।
ਕਹਿੰਦੇ ਜਾਗ, ਜਦੋਂ ਜਾਗੇ ਵੇਖਿਆ ਵੀ ਘਰ ਵਿੱਚ ਪਾਣੀ ਨਹੀਂ ਹੈ, ਕੋਈ ਕਿੱਧਰ ਭੱਜਦਾ, ਕੋਈ ਕਿੱਧਰ ਭੱਜਦਾ, ਪਾਣੀ ਮਿਲਦਾ ਨਹੀਂ ਅੱਗ ਬੁਝਾਉਣ ਦੇ ਲਈ। ਤੇ ਪਰਿਵਾਰ ਦੇ ਮੈਂਬਰ ਕਹਿੰਦੇ ਕੂਆ ਖੋਦਿਓ ਚਾਹੈ। ਫਿਰ ਕਹਿੰਦੇ ਵੀ ਛੇਤੀ ਛੇਤੀ ਖੂਹ ਪੱਟ ਲਓ, ਟੋਆ ਪੁੱਟ ਲਓ, ਬੋਰ ਕਰ ਲਗੇ ਤੇ ਫਿਰ ਘਰ ਦੀ ਅੱਗ ਬੁਝਾ ਲਾਂਗੇ। ਜੈਸੇ ਘਰ ਲਾਗੈ ਆਗ, ਜਾਗ ਕੂਆ ਖੋਦਿਓ ਚਾਹੈ, ਜਾ ਕੇ ਖੂਹ ਪੱਟਣ ਲੱਗ ਪਏ। ਕਹਿੰਦੇ ਕਾਰਜ ਨਾ ਸਿੱਧ ਹੋਏ। ਇੱਕ ਵਾਰੀ ਸਾਰੇ ਕਿਰਪਾ ਕਰਿਓ, ਕਾਰਜ ਨਾ ਸਿੱਧ ਹੋਏ। ਤੇਰਾ ਕਾਰਜ ਸਿੱਧ ਨਹੀਂ ਹੋਏਗਾ, ਰੋਏ ਪਛਤਾਈਐ, ਪੱਲੇ ਰੋਣਾ ਪਵੇਗਾ, ਪੱਲੇ ਪਛਤਾਵਾ ਪਵੇਗਾ, ਤੇਰਾ ਘਰ ਅੱਗ ਦੇ ਵਿੱਚ ਸੜ ਕੇ ਸੁਆਹ ਹੋ ਜਾਏਗਾ। ਸਿਆਣਪ ਹੁੰਦੀ, ਬੰਦਾ ਪਰਿਵਾਰ ਘਰ ਦੇ ਵਿੱਚ ਪਾਣੀ ਨੂੰ ਜਮ੍ਹਾਂ ਰੱਖਦਾ, ਕੋਈ ਘੜਾ, ਦੋ ਘੜੇ, ਨਲਕਾ, ਮੋਟਰ ਘਰ ਵਿੱਚ ਲੱਗੀ ਆ। ਇੱਕ ਐਗਜ਼ਾਮਪਲ ਦਿੱਤੀ ਹੈ, ਇੱਕ ਉਦਾਹਰਨ ਦਿੱਤੀ ਹੈ ਕਿ ਜਿਵੇਂ ਬਿਪਤਾ ਪਈ ਤੋਂ ਬੰਦਾ ਉੱਠ ਕੇ ਭੱਜਦਾ, ਉਦੋਂ 100 ਹੱਥ ਪੈਰ ਮਾਰਦਾ, ਉਦੋਂ ਕੁਝ ਵੀ ਹੱਥ ਪੱਲੇ ਨਹੀਂ ਪੈਂਦਾ। ਗੁਰੂ ਪਿਆਰਿਓ, ਉਦਾਹਰਨ ਦਿੱਤੀ ਕਿ ਸਮਾਂ ਰਹਿੰਦਿਆਂ ਜੇ ਗੁਰੂ ਦੇ ਸਿਧਾਂਤ ਦੀ ਸੰਭਾਲ ਨਾ ਕੀਤੀ ਨਾ, ਤੇ ਜਦੋਂ ਜ਼ਿੰਦਗੀ ਦਾ ਆਖਰੀ ਸਮਾਂ ਆਉਂਦਾ ਹੈ, ਜਦੋਂ ਬਿਪਤਾ ਪੈਂਦੀ ਹੈ, ਫਿਰ ਬੰਦਾ ਜਿਵੇਂ ਅੱਗ ਬੁਝਾਉਣ ਵਾਲਾ ਪਰਿਵਾਰ ਹੱਥ ਪੈਰ ਮਾਰਦਾ, ਪਰ ਕਾਰਜ ਰਾਸ ਨਹੀਂ ਨਾ ਆਉਂਦੇ, ਬੰਦਾ ਹੱਥ ਪੈਰ ਬੜੇ ਮਾਰਦਾ ਗੁਰੂ ਪਿਆਰਿਓ, ਪਰ ਫਿਰ ਕਦੇ ਵੀ ਕਾਰਜ ਰਾਸ ਨਹੀਂ ਆਉਂਦੇ। ਇਸ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਸਮਾਂ ਰਹਿੰਦਿਆਂ। ਤੇ ਦੂਜੀ ਉਦਾਹਰਨ ਵੀ ਬੜੀ ਪਿਆਰੀ ਦਿੱਤੀ, ਕਹਿੰਦੇ ਜੈਸੇ ਤਉ ਸੰਗਰਾਮ ਸਮੈ, ਜੰਗ ਲੱਗ ਜਾਏ, ਲੜਾਈ ਦਾ ਬਿਗਲ ਵੱਜ ਜਾਏ, ਫੌਜ ਸਾਰੀ ਤਿਆਰ ਹੋਵੇ ਜੰਗ ਕਰਨ ਦੇ ਲਈ। ਜੈਸੇ ਤਉ ਸੰਗਰਾਮ ਸਮੈ ਸੀਖਿਓ ਚਾਹੈ ਬੀਰ ਵਿਦਿਆ। ਤੇ ਕੋਈ ਫੌਜੀ ਆ ਕੇ ਕਵੇ, ਕੋਈ ਸਿਪਾਹੀ ਆ ਕੇ ਕਵੇ, ਕੋਈ ਲੜਾਕੂ ਆ ਕੇ ਇਹ ਗੱਲ ਕਵੇ ਕਿ ਮੈਨੂੰ ਹੁਣੇ ਹੁਣੇ ਵੀਰ ਵਿੱਦਿਆ ਦਿਓ, ਮੈਨੂੰ ਲੜਨਾ ਸਿਖਾਓ, ਮੈਨੂੰ ਹਥਿਆਰ ਚਲਾਉਣਾ ਸਿਖਾਓ, ਤੇ ਮੈਂ ਹੁਣੇ ਜਾ ਕੇ ਜੰਗ ਦੇ ਮੈਦਾਨ ਵਿੱਚ ਲੜਾਈ ਕਰਾਂਗਾ। ਭਾਈ ਗੁਰਦਾਸ ਜੀ ਕਹਿੰਦੇ ਜੈਸੇ ਤਉ ਸੰਗਰਾਮ ਸਮੈ ਸੀਖਿਓ ਚਾਹੈ ਬੀਰ ਵਿੱਦਿਆ। ਕਹਿੰਦੇ ਅਨਥਾ ਉਦਮ, ਜਿਹੜਾ ਉਹਦਾ ਉਦਮ ਹੈ, ਮੌਕੇ ਤੇ ਜਿਹੜਾ ਸਿੱਖਣਾ, ਹਥਿਆਰ ਚਲਾਉਣਾ ਸਿੱਖ ਰਿਹਾ ਹੈ, ਇਹਦਾ ਉਹ ਪ੍ਰਾਣੀ ਦਾ ਇਹ ਕੀਤਾ ਹੋਇਆ ਉਦਮ ਅਨਥਾ ਹੈ, ਭਾਵ ਬੇਅਰਥ ਹੈ, ਇਹਦਾ ਹੁਣ ਕੋਈ ਮੁੱਲ ਨਹੀਂ। ਜੈਤ ਪਦਵੀ ਨਾ ਪਾਈਐ। ਕਹਿੰਦੇ ਜੰਗ ਕਰਨ ਵੇਲੇ ਹਥਿਆਰ ਚਲਾਉਣਾ ਸਿੱਖ ਰਿਹਾ ਹੈ, ਇਹਦੇ ਨਾਲ ਤੂੰ ਕਦੇ ਜਿੱਤ ਦੀ ਪਦਵੀ ਹਾਸਲ ਨਹੀਂ ਕਰ ਸਕੇਗਾ। ਭਾਵ ਜੇ ਜੰਗ ਕਰਨੀ ਸੀ ਤੇ ਸਮਾਂ ਰਹਿੰਦਿਆਂ ਤੈਨੂੰ ਹਥਿਆਰ ਚਲਾਉਣਾ, ਪਹਿਲਾਂ ਇਹਦੀ ਤਿਆਰੀ ਕਰਨੀ ਚਾਹੀਦੀ ਸੀ। ਜੰਗ ਤੋਂ ਕਈ ਮਹੀਨੇ ਪਹਿਲਾਂ ਤੈਨੂੰ ਤਿਆਰੀ ਕਰਨੀ ਚਾਹੀਦੀ ਸੀ, ਫਿਰ ਤੂੰ ਇਹਦਾ ਰਿਹਰਸਲ ਕਰਦਾ, ਫਿਰ ਜਾ ਕੇ ਜੰਗ ਦੇ ਮੈਦਾਨ ਵਿੱਚ ਜਿੱਤ ਪ੍ਰਾਪਤ ਹੋਣੀ ਸੀ। ਅੱਜ ਜੰਗ ਹੋਣ ਲੱਗਿਆ ਤੇ ਤੂੰ ਹਥਿਆਰ ਚਲਾਉਣਾ ਸਿੱਖ ਰਿਹਾ। ਇਹ ਇਸੇ ਤਰ੍ਹਾਂ ਹੀ ਸਾਡੇ ਨਾਲ ਵਾਪਰਦਾ ਹੈ। ਬੰਦਾ ਜ਼ਿੰਦਗੀ ਦਾ ਆਖਰੀ ਸਮਾਂ ਬਤੀਤ ਕਰਦਾ ਹੈ, ਉਹ ਬੰਦਾ ਅੱਖਾਂ ਤੋਂ ਪਛਾਣਨਾ ਬੰਦ ਕਰ ਦਿੰਦਾ ਹੈ, ਹੱਥ ਪੈਰ ਕੰਮ ਕਰਨੇ ਬੰਦ ਕਰ ਦਿੰਦੇ ਨੇ, ਜ਼ੁਬਾਨ ਤਤਲਾਉਣ ਲੱਗ ਜਾਂਦੀ ਹੈ। ਡਾਕਟਰ ਕਹਿੰਦੇ ਵੀ ਘਰੇ ਲੈ ਜਾਓ, ਇਹਦੀ ਸੇਵਾ ਕਰ ਲਓ। ਫਿਰ ਪਰਿਵਾਰ ਦੇ ਮੈਂਬਰ ਜਦੋਂ ਵੇਖਦੇ ਆ ਵੀ ਹੁਣ ਤਾਂ ਕੇਵਲ ਪੇਟ ਤੋਂ ਪਤਾ ਲੱਗਦਾ ਕਿ ਬਾਪੂ ਜੀ ਜਾਂ ਬੇਬੇ ਜੀ ਸਵਾਸ ਲੈ ਰਹੇ ਆ, ਫਿਰ ਉਦੋਂ ਗੁਰੂ ਪਿਆਰਿਓ ਗ੍ਰੰਥੀ ਸਿੰਘ ਨੂੰ ਬੁਲਾਇਆ ਜਾਂਦਾ ਹੈ, ਕਿਸੇ ਗੁਰਬਾਣੀ ਪੜ੍ਹਨ ਵਾਲੇ ਨੂੰ ਬੁਲਾਇਆ ਜਾਂਦਾ ਹੈ। ਕਹਿੰਦੇ ਇਹਦੇ ਕੋਲ ਬੈਠ ਕੇ ਭਾਈ ਗੁਰਬਾਣੀ ਪੜ੍ਹੋ। ਓਏ ਗੁਰੂ ਪਿਆਰਿਓ, ਇਹ ਤੇ ਉਹ ਗੱਲ ਹੋਈ ਆ ਕਿ ਜਦੋਂ ਬੰਦਾ ਇਹ ਜੰਗ ਲੱਗ ਗਈ ਤੇ ਇਹ ਹਥਿਆਰ ਚਲਾਉਣਾ ਸਿੱਖ ਰਿਹਾ, ਜਦੋਂ ਉਹਨੂੰ ਕੋਈ ਸੁੱਧ ਬੁੱਧ ਹੀ ਨਹੀਂ ਰਹਿ ਗਈ ਗੁਰੂ ਪਿਆਰਿਓ, ਉਦੋਂ ਅਸੀਂ ਉਹਦੇ ਕੋਲੇ ਪਾਠ ਕਰਨ ਲੱਗ ਪੈਂਦੇ ਹਾਂ। ਹੱਕ ਇਹ ਬਣਦਾ ਸੀ ਕਿ ਸਮਾਂ ਰਹਿੰਦਿਆਂ ਉਸ ਪ੍ਰਾਣੀ ਨੂੰ ਗੁਰੂ ਦੇ ਸਿਧਾਂਤ ਦੀ ਸੰਭਾਲ ਆਪ ਕਰਨੀ ਚਾਹੀਦੀ ਸੀ। ਜਿਉਂਦੇ ਜੀ ਸਮਾਂ ਰਹਿੰਦਿਆਂ ਗੁਰੂ ਦੇ ਸਿਧਾਂਤ ਦੀ ਸੰਭਾਲ ਆਪ ਕਰਦਾ ਗੁਰੂ ਪਿਆਰਿਓ। ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਦੇ ਕੋਲੇ ਬੈਠ ਕੇ ਪਾਠ ਨਾ ਕਰੋ, ਪਰ ਮੈਂ ਸਮਝਾਉਣ ਲਈ ਇੱਕ ਬੇਨਤੀ ਜ਼ਰੂਰ ਕਰਦਾ, ਜਦੋਂ ਉਹਨੂੰ ਕੋਈ ਸੁੱਧ ਹੀ ਨਹੀਂ ਰਹਿ ਗਈ ਹੈ ਪਿਆਰਿਓ, ਉਹਨੂੰ ਕੋਈ ਬੁੱਧ ਹੀ ਨਹੀਂ ਰਹਿ ਗਈ ਹੈ। ਗੁਰੂ ਪਾਤਸ਼ਾਹ ਤੇ ਬਾਣੀ ਵਿੱਚ ਇਹ ਲਿਖਦੇ, ਆਪਾਂ ਤਕਰੀਬਨ ਮਗਰਲੇ 5-7 ਦਿਨਾਂ ਤੋਂ ਲਗਾਤਾਰ ਇਹ ਉਦਾਹਰਨ ਦੇ ਰਹੇ ਹਾਂ ਕਿ ਪੜ੍ਹਿਆ ਨਾਹੀ ਭੇਦ ਬੁੱਝਿਆ ਪਾਵਣਾ। ਗੁਰੂ ਤੇ ਆਪਾਂ ਨੂੰ ਕਹਿ ਰਿਹਾ, ਜਿਹੜੇ ਆਪਾਂ ਸੁੱਧ ਬੁੱਧ ਦੇ ਵਿੱਚ ਬੈਠੇ ਹੋਏ ਆ, ਕਿ ਭਾਈ ਕੇਵਲ ਪੜ੍ਹਨ ਦੇ ਨਾਲ ਨਹੀਂ, ਬੁੱਝਣ ਦੇ ਨਾਲ ਉਹਦਾ ਭੇਦ ਪੈਂਦਾ ਹੈ। ਤੇ ਜਿਹੜੇ ਬੰਦੇ ਦੀ ਸੁੱਧ ਬੁੱਧ ਹੀ ਗਵਾਚ ਗਈ ਹੈ, ਜਿਹਨੂੰ ਜਿਹੜੀਆਂ ਅੱਖਾਂ ਕੰਮ ਕਰਨੀਆਂ ਬੰਦ ਕਰ ਗਈਆਂ, ਜ਼ੁਬਾਨ ਕੰਮ ਛੱਡ ਗਈ, ਕੰਨਾਂ ਤੋਂ ਸੁਣਨੋਂ ਹਟ ਗਿਆ, ਅਸੀਂ ਉਹਦੇ ਕੋਲੇ ਗੁਟਕਾ ਲੈ ਕੇ ਬਹਿੰਦੇ ਆ ਵੀ ਸ਼ਾਇਦ ਇਹਦੇ ਕੋਲੇ ਬੈਠ ਕੇ ਗੁਰਬਾਣੀ ਪੜ੍ਹ ਦਈਏ। ਜਿਉਂਦੇ ਜੀ ਸਮਾਂ ਰਹਿੰਦਿਆਂ ਗੁਰੂ ਪਿਆਰਿਓ ਗੁਰਬਾਣੀ ਦੇ ਸਿਧਾਂਤ ਦੀ ਸੰਭਾਲ ਕਰੀਏ। ਤੇ ਵੱਡੇ ਭਾਗ ਨੇ ਗੁਰੂ ਪਿਆਰਿਓ ਸਰਬੱਤ ਸੰਗਤਾਂ ਦੇ, ਜਿਹੜੇ ਹਰ ਰੋਜ਼ ਗੁਰੂ ਦੇ ਦਰ ਤੇ ਤੁਸੀਂ ਹਾਜ਼ਰੀ ਭਰਦੇ ਹੋ, ਗੁਰੂ ਦੀ ਬਾਣੀ ਨੂੰ ਸਮਝਦੇ ਹੋ, ਜੋ ਗੁਰੂ ਸਾਹਿਬ ਹੁਕਮ ਬਖਸ਼ਦੇ ਆ ਉਹਨੂੰ ਸਮਝਣ ਦਾ ਯਤਨ ਕਰ ਰਹੇ ਹੋ। ਪਰ ਅਗਲੀ ਬੇਨਤੀ ਜ਼ਰੂਰ ਪ੍ਰਵਾਨ ਕਰਿਓ, ਅਰਦਾਸ ਕਰੀਏ ਪਾਤਸ਼ਾਹ ਜੋ ਤੁਹਾਡੀ ਬਾਣੀ ਸਰਵਣ ਕਰਦੇ ਆ, ਜੋ ਵੀ ਤੁਹਾਡਾ ਸਿਧਾਂਤ ਸਾਨੂੰ ਸਮਝ ਪੈ ਰਿਹਾ ਹੈ, ਤੂੰ ਕਿਰਪਾ ਕਰੀਂ ਕਦੇ ਸਾਡੀ ਜ਼ਿੰਦਗੀ ਦਾ ਹਿੱਸਾ ਜ਼ਰੂਰ ਬਣ ਆਵੇ, ਭਾਵ ਇਸ ਸਿਧਾਂਤ ਦੇ ਮੁਤਾਬਕ ਅਸੀਂ ਜ਼ਿੰਦਗੀ ਵੀ ਜਿਉਣ ਲੱਗੇ, ਤਾਂ ਕਿ ਸਾਡਾ ਬੁਢੇਪੇ ਦੇ ਵਿੱਚ ਕੋਈ ਪਛਤਾਵਾ ਨਾ ਰਵੇ ਸਾਨੂੰ, ਤਾਂ ਕਿ ਬੁਢੇਪੇ ਦੇ ਵਿੱਚ ਆ ਕੇ ਜਦੋਂ ਅੱਖਾਂ ਕੰਮ ਛੱਡ ਜਾਣ, ਜਦੋਂ ਕੰਨਾਂ ਤੋਂ ਸੁਣਨਾ ਬੰਦ ਹੋ ਜਾਏ, ਜਦੋਂ ਗਲਾ ਵੀ ਸਾਥ ਦੇਣਾ ਬੰਦ ਹੋ ਜਾਏ, ਉਦੋਂ ਗੁਰੂ ਪਿਆਰਿਓ ਮੈਨੂੰ ਕੇਵਲ ਤੇ ਕੇਵਲ ਜੇ ਇਸ ਦੁਨੀਆ ਤੇ ਸਹਾਰਾ ਹੈ ਤੇ ਉਹ ਤੇਰੇ ਨਾਮ ਦਾ ਰਹਿਣਾ ਵਾ। ਉਦੋਂ ਨਾ ਧੀਆਂ ਪੁੱਤਰਾਂ ਦੀ ਆਵਾਜ਼ ਸੁਣਨੀ ਆ, ਨਾ ਉਹਨਾਂ ਦੇ ਚਿਹਰਿਆਂ ਦੀ ਪਛਾਣ ਆਉਣੀ ਹੈ। ਜਿਸ ਧੀ ਪੁੱਤ ਨੂੰ ਮਾਂ-ਬਾਪ ਨੇ ਬੜੇ ਲਾਡਾਂ ਦੇ ਨਾਲ ਪਾਲਿਆ ਹੁੰਦਾ ਨਾ, ਕਈ ਵਾਰ ਤੇ ਉਹ ਧੀ ਪੁੱਤ ਆ ਕੇ ਦੱਸਦਾ ਕਿ ਮੈਂ ਤੇਰੀ ਵੱਡੀ ਧੀ ਆ, ਮੈਂ ਤੇਰਾ ਪੁੱਤ ਆ, ਉਹਨੂੰ ਦੱਸਣਾ ਪੈਂਦਾ। ਕਿਉਂ? ਕਿਉਂਕਿ ਨਾ ਤੇ ਉਹਦੀਆਂ ਅੱਖਾਂ ਕੰਮ ਕਰ ਰਹੀਆਂ, ਨਾ ਉਹਦੀ ਸੁਰਤ ਕੰਮ ਕਰ ਰਹੀ ਹੈ, ਉਹਨੂੰ ਪਹਿਚਾਣ ਨਹੀਂ। ਜਿਸ ਧੀ ਪੁੱਤ ਨੂੰ ਬਾਪ ਨੇ ਬੁੱਕਲਾਂ ਦੇ ਵਿੱਚ ਪਾ ਪਾ ਕੇ ਪਾਲਿਆ ਹੁੰਦਾ ਪਿਆਰਿਓ, ਉਸ ਔਲਾਦ ਨੂੰ ਵੀ ਪਛਾਣਨਾ ਛੱਡ ਦਿੰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹ ਸਮੇਂ ਜਦੋਂ ਤੂੰ ਆਪਣੀ ਜ਼ਿੰਦਗੀ ਦੇ ਆਖਰੀ ਪੜਾਅ ਤੇ ਹੋਏਗਾ ਨਾ, ਉਦੋਂ ਤਾਂ ਹੀ ਸੌਖਿਆਂ ਜ਼ਿੰਦਗੀ ਲੰਘੇਗੀ ਜੇ ਜਵਾਨੀ ਦੇ ਵਿੱਚ ਗੁਰੂ ਦੇ ਸਿਧਾਂਤ ਨੂੰ ਪਿਆਰੇ ਸਾਂਭਿਆ ਹੋਏਗਾ। ਇਸ ਕਰਕੇ ਕਿਹਾ ਜਾਂਦਾ, ਆਓ ਜ਼ਿੰਦਗੀ ਦੇ ਰਸਾਂ ਵਿੱਚੋਂ ਬਾਹਰ ਨਿਕਲ ਗਏ ਪਿਆਰਿਓ, ਮਾਇਆ ਦੇ ਰੰਗ ਵਿੱਚੋਂ ਬਾਹਰ ਨਿਕਲ ਗਏ। ਅੱਜ ਸਾਨੂੰ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੇ ਦਰ ਤੇ ਹਾਜ਼ਰੀ ਭਰਨੀ ਬੜੀ ਮੁਸ਼ਕਲ ਲੱਗਦੀ ਹੈ ਸਾਧ ਸੰਗਤ। ਨੀਂਦ ਤਿਆਗਣੀ ਸਾਨੂੰ ਬੜੀ ਮੁਸ਼ਕਲ ਲੱਗਦੀ ਆ, ਅਸੀਂ ਨੀਂਦ ਤਿਆਗਣ ਨੂੰ ਤਿਆਰ ਨਹੀਂ। ਅੰਮ੍ਰਿਤ ਵੇਲੇ ਉੱਠ ਕੇ ਸਤ ਸੰਗਤ ਦੇ ਵਿੱਚ ਜਾ ਕੇ ਬੈਠਣ ਨੂੰ ਤਿਆਰ ਨਹੀਂ। ਪਾਤਸ਼ਾਹ ਕਹਿੰਦੇ, ਸੱਚੀ ਇੱਕ ਦਿਨ ਤੇਰੀ ਜ਼ਿੰਦਗੀ 'ਚ ਉਹ ਆਏਗਾ ਜਦੋਂ ਤੂੰ ਆਪਣੇ ਆਪ ਨੂੰ ਕੋਸੇਂਗਾ, ਆਪਣੇ ਆਪ ਤੇ ਝੁਰੇਗਾ ਕਿ ਮਨ, ਜਦੋਂ ਤੂੰ ਉੱਠ ਕੇ ਤੁਰਨ ਜੋਗਾ ਨਾ ਰਹਿ ਗਿਆ ਨਾ ਪਿਆਰੇ, ਉਦੋਂ ਤੇਰੇ ਮਨ ਦੇ ਅੰਦਰ ਇਹ ਪਛਤਾਵਾ ਆਏਗਾ ਕਿ ਮਨਾ, ਅੱਜ ਤੇਰਾ ਉੱਠ ਕੇ ਜਾਣ ਨੂੰ ਜੀ ਕਰਦਾ ਮੈਂ ਗੁਰੂ ਦੇ ਦਰ ਤੇ ਮੱਥਾ ਹੀ ਟੇਕ ਆਵਾਂ, ਮੈਂ ਸੰਗਤ ਵਿੱਚ ਜਾ ਕੇ 5 ਮਿੰਟ ਦਰਸ਼ਨ ਹੀ ਕਰ ਆਵਾਂ, ਪਰ ਤੇਰੇ ਸਰੀਰ ਨੇ ਇਜਾਜ਼ਤ ਨਹੀਂ ਦੇਣੀ। ਅੱਜ ਸਰੀਰ ਇਜਾਜ਼ਤ ਦਿੰਦਾ ਹੈ, ਅੱਜ ਤੇਰਾ ਮਨ ਤੈਨੂੰ ਇਜਾਜ਼ਤ ਨਹੀਂ ਦੇ ਰਿਹਾ। ਯਾਦ ਰੱਖੀਂ, ਤਾਂ ਹੀ ਗੁਰੂ ਸਾਹਿਬ ਨੇ ਕਿਹਾ ਸੀ ਪਿਆਰਿਓ, ਮਨ ਜੀਤੈ ਜਗ ਜੀਤ। ਜਿਹਨੇ ਗੁਰੂ ਤੋਂ ਲੈ ਕੇ ਅੱਜ ਮਨ ਨੂੰ ਜਿੱਤ ਲਿਆ, ਮਨ ਦੇ ਪਿੱਛੇ ਲੱਗ ਕੇ ਆਪਣੇ ਆਪ ਨੂੰ ਸੰਗਤ ਦੇ ਵਿੱਚ ਆਉਣ ਤੋਂ ਜੇ ਰੋਕ ਲਿਆ, ਤੇ ਸੱਚ ਜਾਣਿਓ ਉਹਦੀ ਜ਼ਿੰਦਗੀ ਬੁਢੇਪੇ ਵਿੱਚ ਬੜੀ ਮਾੜੀ ਹਾਲਤ ਹੁੰਦੀ ਹੈ। ਇਸ ਕਰਕੇ ਗੁਰੂ ਪਾਤਸ਼ਾਹ ਰਹਿਮਤ ਕਰਨ, ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ ਆਪਣਾ ਲਾਇਆ ਪਿਰਮ ਨ ਲੱਗਈ। ਸਾਰੇ ਕਿਰਪਾ ਕਰੋ ਸਾਧ ਸੰਗਤ, ਆਪਣਾ ਲਾਇਆ ਪਿਰਮ ਨ ਲੱਗਈ, ਆਪਣਾ ਲਾਇਆ, ਆਪਣਾ ਲਾਇਆ। ਜੇਕਰ ਕੋਈ ਬੰਦਾ ਹੁਣ ਵਿਚਾਰ ਸੁਣ ਕੇ ਉਹਦੇ ਮਨ ਵਿੱਚ ਆਏ ਕਿ ਮੈਂ ਵੀ ਆਪਣਾ ਪਿਆਰ ਗੁਰੂ ਦੇ ਨਾਲ ਪਾਵਾਂ, ਮਨ ਵਿੱਚ ਆ ਜਾਂਦਾ ਨਾ, ਖਿਆਲ ਆਉਂਦਾ, ਚੰਗੀ ਗੱਲ ਹੈ, ਸੋਹਣੀ ਗੱਲ ਹੈ ਜੇ ਮਨ ਵਿੱਚ ਕਿਸੇ ਦੇ ਖਿਆਲ ਆਉਂਦਾ ਕਿ ਆਪਾਂ ਰੱਬ ਨਾਲ ਪਿਆਰ ਪਾਈਏ। ਪਰ ਬਾਬਾ ਫਰੀਦ ਜੀ ਕਹਿੰਦੇ, ਦੁਨੀਆ ਦੇ ਲੋਕੋ, ਆਪਣਾ ਲਾਇਆ ਆਪਣੀ ਮੱਤ ਦੇ ਨਾਲ ਲਾਇਆ, ਪਿਰਮ ਨਾ ਲੱਗਈ, ਉਸ ਗੁਰੂ ਨਾਲ ਪਿਆਰ ਨਹੀਂ ਪੈਂਦਾ। ਜੇ ਤੂੰ ਦਿਮਾਗ ਤੋਂ ਸੋਚੇ ਵੀ ਮੈਂ ਆਪਣਾ ਪਿਆਰ ਉਸ ਮਾਲਕ ਦੇ ਨਾਲ ਪਾ ਲਾਂ, ਤੇ ਸੱਚ ਇਹ ਹੈ, ਆਪਣਾ ਲਾਇਆ ਪਿਰਮ ਨ ਲੱਗਈ, ਜੇ ਲੋਚੈ ਸਭ ਕੋਏ, ਜੇ ਲੋਚੈ ਸਭ। ਕਹਿੰਦੇ ਲੋਚਦੇ ਸਾਰੇ ਹੀ ਐ, ਅੰਦਰ ਖਿਆਲ ਆ ਜਾਂਦਾ ਸਾਰਿਆਂ ਦੇ ਵੀ ਅਸੀਂ ਵੀ ਰੱਬ ਨਾਲ, ਉਸ ਅਕਾਲ ਪੁਰਖ ਨਾਲ ਪਿਆਰ ਕਰ ਲਈਏ, ਪਰ ਕਹਿੰਦੇ ਇਹ ਤੇਰੀ ਦਿਮਾਗ ਦੀ ਜਾਂ ਬੁੱਧੀ ਦੇ ਨਾਲ ਨਹੀਂ ਲੱਗਦਾ। ਤੇ ਅੱਗੇ ਕਹਿਣ ਲੱਗੇ, ਇਹ ਪਿਰਮ ਪਿਆਲਾ ਖਸਮ ਕਾ। ਪੜ੍ਹੋ ਸਾਰੇ, ਇਹ ਪਿਰਮ ਪਿਆਲਾ ਖਸਮ, ਇਹ ਪਿਰਮ ਦਾ ਪਿਰਮ ਹੁੰਦਾ ਪਿਆਰ। ਇਹ ਪਿਆਰ ਦਾ ਜਿਹੜਾ ਪਿਆਲਾ ਹੈ ਨਾ, ਇਹ ਖਸਮ ਉਸ ਅਕਾਲ ਪੁਰਖ ਦਾ ਹੈ। ਮਿਲਦਾ ਪਤਾ ਕਿਹਨੂੰ ਆ? ਇੱਕ ਵਾਰੀ ਸਾਰੇ ਗਾ ਕੇ ਪੜ੍ਹ ਲਓ। ਜੈ ਭਾਵੈ ਤੈਂ ਦੇ, ਜੈ ਭਾਵੈ ਤੈਂ ਦੇ, ਜੈ ਭਾਵੈ ਤੈਂ। ਵਾਹ ਵਾਹ। ਮਿਲਦਾ ਕਿਹਨੂੰ ਆ? ਜਿਹੜੇ ਉਹਦੇ ਮਨ ਨੂੰ ਭਾ ਜਾਂਦੇ ਆ, ਜਿਹੜੇ ਧੀਆਂ ਪੁੱਤ ਉਸ ਅਕਾਲ ਪੁਰਖ ਦੇ ਮਨ ਨੂੰ ਭਾ ਗਏ, ਉਹਦੇ ਪਿਆਰ ਦਾ ਪਿਆਲਾ ਗੁਰੂ ਕੇ ਸਿੱਖੋ ਮਿਲਦਾ ਉਸ ਪ੍ਰਾਣੀ ਨੂੰ ਹੈ ਜਿਹੜਾ ਉਹਦੇ ਮਨ ਨੂੰ ਭਾ ਗਿਆ। ਹੁਣ ਧਿਆਨ ਕਰਿਓ, ਤੇ ਹੁਣ ਸਾਨੂੰ ਫਿਰ ਅਰਦਾਸ ਕੀ ਕਰਨੀ ਪਵੇਗੀ? ਹੁਣ ਸਾਡਾ ਜ਼ੋਰ ਕੀ ਹੈ? ਸਿਫਾਰਿਸ਼ ਨਾਲ ਵੀ ਉਹਦੇ ਮਨ ਨੂੰ ਨਹੀਂ ਭਾਉਂਦੇ, ਉਹਦੇ ਦਰ ਤੇ ਸਿਫਾਰਿਸ਼ ਕੋਈ ਨਹੀਂ ਚੱਲਦੀ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ, ਮੱਤ ਵੀ ਕੋਈ ਨਹੀਂ ਚੱਲਦੀ। ਫਿਰ ਹੁਣ ਚੱਲੇਗਾ ਕੀ ਗੁਰੂ ਪਿਆਰਿਓ ਉਹਦੇ ਦਰ ਤੇ? ਫਿਰ ਚੱਲਦਾ ਕੀ ਹੈ? ਦੋਏ ਕਰ ਜੋਰ ਕਰੋ ਅਰਦਾਸ। ਕਰੋ ਸਾਰੇ ਕਿਰਪਾ, ਦੋਏ ਕਰ ਜੋਰ ਕਰੋ। ਦੋਨੇ ਹੱਥ ਜੋੜ ਕੇ ਗੁਰੂ ਦੇ ਦਰ ਤੇ ਅਰਦਾਸ ਕਰਿਆ ਕਰ, ਅਰਦਾਸ ਕਰਿਆ ਕਰ ਕਿ ਪਾਤਸ਼ਾਹ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ। ਪਾਤਸ਼ਾਹ ਤੂੰ ਤੇ ਡੁੱਬਦੇ ਪੱਥਰ, ਭਾਵ ਪੱਥਰ ਦੇ ਲੋਕ ਉਹ ਤਾਰ ਦਿੱਤੇ ਮੇਰਿਆ ਮਾਲਕਾ, ਤੇ ਮੇਰੇ ਅੰਦਰ ਵੀ ਇੰਨੇ ਔਗਣ ਨੇ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ। ਜੇ ਤੂੰ ਦਇਆ ਕਰੇ, ਜੇ ਤੂੰ ਤਰਸ ਕਰ ਲਵੇਂ, ਤਾਂ ਮੇਰਾ ਵੀ ਉਧਾਰ ਹੋ ਸਕਦਾ, ਮੈਂ ਵੀ ਇਸ ਭਵਜਲ ਸਮੁੰਦਰ ਵਿੱਚੋਂ ਪਾਰ ਲੰਘ ਸਕਦਾ, ਮੈਨੂੰ ਵੀ ਤੇਰਾ ਪਿਰਮ ਦਾ ਪਿਆਲਾ ਨਸੀਬ ਹੋ ਸਕਦਾ। ਪਰ ਹੋਏਗਾ ਉਹਨੂੰ ਜਿਹਨੂੰ ਤੂੰ ਦੇਂਗਾ, ਤੇ ਉਹ ਦਿੰਦਾ ਉਸ ਨੂੰ ਹੈ ਜਿਹੜਾ ਉਹਨੂੰ ਭਾ ਗਿਆ। ਤੇ ਭਾਉਣ ਦੀ ਖਾਤਰ ਨਾ ਗੁਰੂ ਪਿਆਰਿਓ ਸਿਫਾਰਿਸ਼ ਕੰਮ ਕਰਦੀ ਹੈ ਤੇ ਨਾ ਸਾਡੀਆਂ ਚਤੁਰਾਈਆਂ ਕੰਮ ਕਰਦੀਆਂ, ਕਿਉਂਕਿ ਪਾਤਸ਼ਾਹ ਕਹਿੰਦੇ ਸਹਿਜ ਸਿਆਣਪਾਂ ਲੱਖ ਹੋਏ। ਤੇਰੇ ਕੋਲੇ ਜਿੰਨੀਆਂ ਮਰਜ਼ੀ ਚਤੁਰਾਈਆਂ ਹੋਣ, ਤੇਰੇ ਕੋਲੇ ਜਿੰਨੀਆਂ ਮਰਜ਼ੀ ਸਿਆਣਪਾਂ ਹੋਣ, ਪਰ ਉਸ ਮਾਲਕ ਦੇ ਦਰ ਤੇ ਇੱਕ ਨਾ ਚੱਲੈ ਨਾਲ, ਇੱਕ ਨਾ ਚੱਲੈ ਨਾਲ, ਇੱਕ ਨਾ। ਵਾਹ ਵਾਹ। ਤੇਰੀ ਆਪਣੀ ਚਤੁਰਾਈ ਨੇ ਤੈਨੂੰ ਪਿਰਮ ਦਾ ਪਿਆਲਾ ਪੀਣ ਨਹੀਂ ਦੇਣਾ ਪਿਆਰੇ, ਪਿਆਰ ਦਾ ਪਿਆਲਾ ਤੇਰੀ ਚਤੁਰਾਈ ਨੇ ਪੀਣ ਵਾਸਤੇ ਨਹੀਂ ਦੇਣਾ। ਇਹ ਤੇ ਅਰਦਾਸ ਹੀ ਕਰੀ ਉਸ ਮਾਲਕ ਦੇ ਚਰਨਾਂ ਵਿੱਚ। ਇਸ ਕਰਕੇ ਪਾਤਸ਼ਾਹ ਕਹਿਣ ਲੱਗੇ, ਉਹ ਨੇਹ ਨਵੇਲਾ, ਉਹ ਪਿਆਰ ਹਮੇਸ਼ਾ ਹੀ ਨਵਾਂ ਰਹਿੰਦਾ ਗੁਰਮੁਖੋ। ਆਪਣੇ ਪ੍ਰੀਤਮ ਸਿਉ ਲਾਗ ਰਹੈ, ਜਿਹੜਾ ਪਿਆਰ ਆਪਣੇ ਪ੍ਰੀਤਮ ਨਾਲ ਬਣਿਆ ਰਵੇ, ਆਪਣੇ ਪ੍ਰੀਤਮ ਦੇ ਨਾਲ ਪਿਆਰ ਰਵੇ। ਜੋ ਪ੍ਰਭ ਭਾਵੈ ਜਨਮ ਨ ਆਵੈ। ਕਰੋ ਸਾਰੇ ਕਿਰਪਾ। ਜੋ ਪ੍ਰਭ ਭਾਵੈ ਜਨਮ ਨਾ, ਜੋ ਪ੍ਰਭ ਭਾਵੈ, ਜਿਹੜਾ ਮਨੁੱਖ ਉਸ ਪ੍ਰਭੂ ਨੂੰ ਭਾ ਜਾਂਦਾ ਨਾ, ਕਹਿੰਦੇ ਜਨਮ ਨਾ ਆਵੈ, ਉਹਨੂੰ ਫਿਰ ਦੁਬਾਰੇ ਜਿਉਣ ਮਰਨ ਦੇ ਚੱਕਰਾਂ ਵਿੱਚ ਨਹੀਂ ਪੈਣਾ ਪੈਂਦਾ ਗੁਰੂ ਪਿਆਰਿਓ। ਉਹ ਜਿਉਣ ਮਰਨ ਦੇ ਚੱਕਰਾਂ ਵਿੱਚ ਨਹੀਂ ਪੈਂਦਾ, ਫਿਰ ਉਹ ਭਟਕਦਾ ਨਹੀਂ ਹੈ। ਅੱਗੇ ਪਾਤਸ਼ਾਹ ਕਹਿਣ ਲੱਗੇ, ਹਰ ਪ੍ਰੇਮ ਭਗਤ ਹਰ ਪ੍ਰੀਤ ਰਚੈ। ਹਰ ਪ੍ਰੇਮ ਭਗਤ, ਉਸ ਅਕਾਲ ਪੁਰਖ ਦੀ ਭਗਤੀ ਦੇ ਸਦਕਾ, ਉਹਦੇ ਪ੍ਰੇਮ ਦੇ ਸਦਕਾ ਹੀ ਹਰ ਪ੍ਰੀਤ ਰਚੈ, ਮਨੁੱਖ ਉਹਦੇ ਪਿਆਰ ਵਿੱਚ ਰਚ ਜਾਂਦਾ, ਇੱਕ ਮਿੱਕ ਹੋ ਕੇ ਰਹਿ ਸਕਦਾ ਹੈ। ਪ੍ਰਭ ਸੰਗ ਮਲੀਜੈ ਇਹ ਮਨ ਦੀਜੈ। ਆ ਗੁਰੂ ਸਾਹਿਬ ਨੇ ਮੁੱਲ ਦੱਸ ਦਿੱਤਾ ਪਿਆਰਿਓ। ਕਹਿੰਦੇ ਜੇ ਤੇਰੇ ਅੰਦਰ ਇਹ ਭਾਵਨਾ ਪੈਦਾ ਹੁੰਦੀ ਹੈ ਨਾ ਕਿ ਮੈਂ ਪਿਰਮ ਦਾ ਪਿਆਲਾ ਪੀਣਾ ਹੈ, ਮੈਨੂੰ ਉਹ ਨਵਾਂ ਜਿਹੜਾ ਪਿਆਰ ਪ੍ਰੀਤਮ ਦਾ ਹਮੇਸ਼ਾ ਹੀ ਨਵਾਂ ਬਣਿਆ ਰਹਿੰਦਾ ਹੈ, ਜੇ ਮੈਨੂੰ ਵੀ ਉਹ ਪਿਆਰ, ਉਹ ਪਿਰਮ ਦਾ ਪਿਆਲਾ ਮਿਲੇ ਤੇ ਮੈਂ ਇਹਦੇ ਵਾਸਤੇ ਆਪਣੀ ਹਰ ਇੱਕ ਚੀਜ਼ ਭੇਂਟ ਕਰਨ ਨੂੰ ਤਿਆਰ ਹਾਂ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ, ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ। ਜਿਹਨੂੰ ਸੁਣ ਕੇ ਪਿਰਮ ਦਾ ਪਿਆਲਾ ਮੈਨੂੰ ਮਿਲ ਜਾਏ ਮਹਾਰਾਜ। ਤੇ ਪਾਤਸ਼ਾਹ ਨੇ ਉੱਥੇ ਇਹ ਕਿਹਾ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਪਿਆਰੇ ਪ੍ਰਭ ਸੰਗ ਮਲੀਜੈ, ਜੇ ਉਸ ਪ੍ਰਭੂ ਦਾ ਸੰਗ ਕਰਨਾ ਚਾਹੁੰਦਾ ਹੈ, ਜੇ ਪਿਰਮ ਦਾ ਪਿਆਲਾ ਪੀਣਾ ਚਾਹੁੰਦਾ ਹੈ, ਤੇ ਤੈਨੂੰ ਇੱਕ ਕੰਮ ਕਰਨਾ ਪੈਣਾ ਹੈ, ਇਹ ਮਨ ਦੀਜੈ। ਸਾਰੇ ਪੜ੍ਹੋ ਪਿਆਰਿਓ, ਇਹ ਮਨ, ਆਹ ਵਸਤੂ ਤੈਨੂੰ ਭੇਟ ਕਰਨੀ ਪੈਣੀ ਆ। ਫੇਰ ਕੇ ਅੱਗੇ ਰਖੀਐ, ਆਹ ਰੱਖਣਾ ਪੈਣਾ ਪਿਆਰੇ, ਆਪਣਾ ਮਨ ਗੁਰੂ ਅੱਗੇ ਭੇਟ ਕਰਨਾ ਪੈਣਾ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਆਹ ਕਾਰਜ ਰਾਸ ਹੋ ਜਾਂਦਾ ਕਿਹੜਾ? ਪਿਰਮ ਪਿਆਲਾ ਪੀਣ ਵਾਲਾ ਜਿਹੜਾ ਕਾਰਜ ਆ ਉਹ ਰਾਸ ਹੁੰਦਾ। ਕਦੋਂ? ਜਦੋਂ ਅਸੀਂ ਆਪਣਾ ਮਨ ਗੁਰੂ ਅੱਗੇ ਭੇਂਟ ਕਰ ਦਿੰਦੇ ਆ ਪਿਆਰਿਓ। ਅਖੀਰਲੀ ਪੰਕਤੀ ਚ ਕਹਿਣ ਲੱਗੇ, ਨਾਨਕ ਨਾਮ ਮਿਲੈ। ਹੇ ਨਾਨਕ, ਉਸ ਅਕਾਲ ਪੁਰਖ ਦਾ ਨਾਮ ਤਦੋਂ ਮਿਲੇਗਾ, ਆਪਣੀ ਦਇਆ ਕਰੋ। ਜਦੋਂ ਪਾਤਸ਼ਾਹ ਤੁਸੀਂ ਕਿਰਪਾ ਕਰੋਗੇ, ਤੁਸੀਂ ਦਇਆ ਕਰੋਗੇ, ਤੁਸੀਂ ਤਰਸ ਕਰ ਲਓਗੇ। ਜਿਵੇਂ ਭਿਖਾਰੀ ਕਿਸੇ ਮਕਾਨ ਮਾਲਕ ਦੇ ਘਰ ਬੂਹੇ ਮੂਹਰੇ ਚਲਾ ਜਾਂਦਾ ਨਾ, ਮਾਲਕ ਕਿਸੇ ਮਕਾਨ ਦੇ ਘਰ ਮੂਹਰੇ ਚਲਿਆ ਜਾਂਦਾ, ਇੱਕ ਵਾਰੀ ਮੰਗਦਾ ਘਰ ਦੇ ਅਣਗੌਲਿਆਂ ਕਰ ਦਿੰਦੇ ਆ, ਦੂਜੀ ਵਾਰੀ ਮੰਗਦਾ, ਤੀਜੀ ਵਾਰੀ ਮੰਗਦਾ, ਪਰਿਵਾਰ ਵਾਲੇ ਅਣਗੌਲਿਆਂ ਕਰੀ ਜਾਂਦੇ ਆ। ਜਦੋਂ ਇਹਨੇ ਧਾਰ ਹੀ ਲਿਆ ਵੀ ਕੁਝ ਨਾ ਕੁਝ ਮੈਂ ਲੈ ਕੇ ਜਾਣਾ ਹੈ ਗੁਰੂ ਪਿਆਰਿਓ, ਅਖੀਰ ਪਰਿਵਾਰ ਦੇ ਮੈਂਬਰ ਕਈ ਵਾਰ ਤਰਸ ਕਰ ਲੈਂਦਾ ਵੀ ਬਹੁਤ ਸਮਾਂ ਹੋ ਗਿਆ ਇਹਨੂੰ ਬੈਠੇ ਨੂੰ, ਕੁਝ ਨਾ ਕੁਝ ਮੰਗੀ ਜਾਂਦਾ, ਜਾ ਪੁੱਤ ਦੋ ਪ੍ਰਸ਼ਾਦੇ ਦੇ ਆ, ਆਹ 10 ਰੁਪਏ ਦੇ ਆ, ਆਹ ਦਾਲ ਸਬਜ਼ੀ ਬਣੀ ਹੈ ਇਹ ਦੇ ਆ। ਕਿਤੇ ਨਾ ਕਿਤੇ ਆ ਕੇ ਪਰਿਵਾਰ ਤਰਸ ਕਰ ਲੈਂਦਾ। ਗੁਰੂ ਪਿਆਰਿਓ, ਉਹ ਤੇ ਹੈ ਹੀ ਦਿਆਲੂ ਹੈ, ਉਹ ਤੇ ਹੈ ਹੀ ਕਿਰਪਾਲੂ ਹੈ। ਇੱਕ ਵਾਰੀ ਉਹਦੇ ਦਰ ਦਾ ਹੋ ਕੇ ਵੇਖ, ਉਹ ਗੁਰੂ ਜ਼ਰੂਰ ਤੈਨੂੰ ਆਪਣੇ ਕਲਾਵੇ ਦੇ ਵਿੱਚ ਲਵੇਗਾ, ਉਹ ਜ਼ਰੂਰ ਸਾਡੇ ਤੇ ਦਇਆ ਕਰੇਗਾ। ਤਰਸ ਪਿਆ ਮਿਹਰਾਮਤ ਹੋਈ, ਇੱਕ ਦਿਨ ਉਹ ਤਰਸ ਕਰਕੇ ਜ਼ਰੂਰ ਮਿਹਰ ਦੀ ਨਜ਼ਰ ਕਰੇਗਾ ਤੇ ਫਿਰ ਤੇਰੀ ਜ਼ਿੰਦਗੀ ਦੇ ਵਿੱਚ ਖੇੜਾ ਹੀ ਖੇੜਾ, ਆਨੰਦ ਹੀ ਆਨੰਦ ਬਣੇਗਾ। ਆਓ ਗੁਰੂ ਰਹਿਮਤ ਕਰੇ, ਜ਼ਿੰਦਗੀ ਰਹਿੰਦਿਆਂ, ਸਮਾਂ ਰਹਿੰਦਿਆਂ ਗੁਰੂ ਦੇ ਸਿਧਾਂਤ ਦੀ ਸੰਭਾਲ ਕਰੀਏ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ ਗੁਰੂ ਕੀ ਸੰਗਤ ਅਤੇ ਗੁਰੂ ਜੀ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ।